ਢਾਈ ਸਾਲ ਹੋ ਗਏ, ਕੋਈ ਕਾਰਵਾਈ ਨਹੀਂ। ਸਾਡੇ ਨਾਲ ਐਸੇ ਥਾਂ ਦੇ ਉੱਤੇ ਮੈਂ ਸੋਲਾਂ ਦਾ ਇੱਥੇ ਆਉਣਾ, ਸੋਲਾਂ ਤੋਂ ਲੈ ਕੇ ਲਗਾਤਾਰ ਮੈਨੂੰ ਅੱਠ ਸਾਲ ਹੋ ਗਏ। ਸਾਡਾ ਕੁਲਤਾਰ ਸੰਧਵਾਂ ਵੀ, ਕਦੇ bhagwant maan ਵੀ, ਮੀਤ ਹੇਰ ਵੀ, ਚੀਮੇ ਵਰਗੇ, ਅਨਮੋਲ ਗਗਨ ਮਾਨ ਵਰਗੀਆਂ ਇੱਥੇ ਆ ਕੇ ਆਹ ਵੀਡੀਓ ਪਾਉਂਦੀਆਂ ਹੁੰਦੀਆਂ ਸੀ ਵੀ ਆਹ ਜ਼ਹਿਰ ਲੋਕਾਂ ਨੂੰ ਦਿੱਤਾ ਜਾ ਰਿਹਾ। ਹੁਣ ਇਹਦੀ ਸਰਕਾਰ ਹੈ, ਹੁਣ ਸਭ ਚੁੱਪ ਨੇ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਸਤਲੁਜ ਦਰਿਆ ਦੇ ਵਿੱਚ ਜੋ ਲੁਧਿਆਣਾ ਤੋਂ ਬੁੱਢੇ ਦਰਿਆ ਦਾ ਜੋ ਗੰਦਾ ਪਾਣੀ ਪੈ ਰਿਹਾ ਹੈ, ਫੈਕਟਰੀਆਂ ਵਾਲਾ ਜ਼ਹਿਰੀਲਾ ਪਾਣੀ, ਜਿਸ ਨਾਲ ਕਿ ਦੋਸਤੋ ਲੋਕਾਂ ਨੂੰ ਬਹੁਤ ਸਾਰੀਆਂ ਭਿਆਨਕ ਬਿਮਾਰੀਆਂ ਲੱਗ ਰਹੀਆਂ ਨੇ ਤੇ ਲੋਕਾਂ ਦੀ ਮੌਤ ਵੀ ਹੋ ਰਹੀ ਹੈ। ਬੁੱਢੇ ਦਰਿਆ ਦੇ ਕੋਲੇ ਖੜ੍ਹ ਕੇ ਦੋਸਤੋ ਲੱਖੇ ਸਿਧਾਣੇ ਨੇ punjab ਦੇ ਲੀਡਰਾਂ ਨੂੰ ਵੀ ਲਾਹਨਤਾਂ ਪਾਈਆਂ। ਨਾਲ ਹੀ ਦੋਸਤੋ ਲੱਖੇ ਸਿਧਾਣੇ ਨੇ punjab ਦੇ ਲੋਕਾਂ ਨੂੰ ਇਸ ਮਸਲੇ ਉੱਪਰ ਵੱਡਾ ਇਕੱਠ ਕਰਨ ਦੇ ਲਈ ਵੀ ਕਿਹਾ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਆਹ ਬੁੱਢਾ ਦਰਿਆ ਜਿਹੜਾ ਨਾਲਾ ਬਣ ਗਿਆ, ਆਹ ਦੇਖ ਲਓ, ਆਹ ਸਤਲੁਜ ਆਉਂਦਾ ਇੱਧਰਲੇ ਪਾਸਿਓਂ ਤੇ ਆਹ ਵਿੱਚ ਆ ਕੇ ਪੈਣ ਲੱਗ ਗਿਆ ਇਹਦੇ ਬੁੱਢਾ ਨਾਲਾ। ਜ਼ਹਿਰ, ਸਾਰੀ ਫੈਕਟਰੀਆਂ ਦੀ ਜ਼ਹਿਰ ਇੱਥੇ, ਹਜ਼ਾਰਾਂ ਡਾਈਂਗ ਫੈਕਟਰੀਆਂ, ਡੈਰੀਆਂ ਦਾ ਗੋਹਾ, ਮੱਝਾਂ ਦਾ ਮੂਤ, ਲੋਕਾਂ ਦੀ ਟੱਟੀ ਟੁੱਟੀ, ਮੂਤ ਪਿਸ਼ਾਬ, ਹਸਪਤਾਲਾਂ ਜਿੰਨਾ ਕਚਰਾ, ਜਿੰਨਾ ਗੰਦ ਜੋ ਆਉਂਦਾ ਸਾਰਾ ਆ ਇੱਥੋਂ। ਅਸੀਂ ਬਲੀਪੁਰ ਪਿੰਡ ਖੜੇ ਆ, ਬਲੀਪੁਰ ਤੋਂ, ਕਾਸਾਬਾਦ ਤੋਂ, ਭੱਟੀਆਂ ਤੋਂ, ਕਈ ਥਾਵਾਂ ਤੋਂ ਇੱਥੋਂ ਲੁਧਿਆਣੇ ਦੇ ਵਿੱਚ ਇੱਥੇ ਆ ਜ਼ਹਿਰ ਸਾਰੀ ਕੈਮੀਕਲ। ਇਹ ਜਿਹੜਾ ਅੱਤਵਾਦ ਆ, ਇਹ ਅੱਤਵਾਦ ਆ ਅਸਲ, ਇਹ ਉਹ ਅੱਤਵਾਦ ਹੈ ਜਿਹੜਾ punjab ਦੀ ਨਸਲਕੁਸ਼ੀ ਕਰ ਰਿਹਾ। ਫਿਰੋਜ਼ਪੁਰ, ਲੁਧਿਆਣਾ, ਮੋਗਾ, ਫਰੀਦਕੋਟ, ਮੁਕਤਸਰ, ਹੋਰ ਫਾਜ਼ਿਲਕਾ, ਅੱਗੇ ਰਾਜਸਥਾਨ ਤੱਕ ਕੇ ਲੋਕ ਪਾਣੀ ਪੀਂਦੇ ਆ। ਧਰਤੀ ਨੂੰ ਕੈਂਸਰ, ਪਸ਼ੂਆਂ ਨੂੰ ਕੈਂਸਰ, ਮੱਛੀਆਂ ਜਿਹੜੀਆਂ ਹਰੀਕੇ ਪੱਤਣਾ ਪਾ ਗਈਆਂ ਤਾਜ਼ੀਆਂ, ਉਹਨਾਂ ਨੂੰ ਕੈਂਸਰ, ਜਪਾ ਜਿਹੜੇ ਅਪਾਹਜ ਪੈਦਾ ਹੁੰਦੇ ਨੇ, ਲੂਲੇ ਲੰਗੜੇ, ਅੰਨੇ ਕਾਣੇ, ਹੱਡੀਆਂ ਦੇ ਰੋਗ, ਚਮੜੀ ਦੇ ਰੋਗ, ਪਤਾ ਨਹੀਂ ਕਿਹੜੀਆਂ ਕਿਹੜੀਆਂ ਬਿਮਾਰੀਆਂ, ਕਾਲੇ ਪੀਲੀਏ, ਸ਼ੂਗਰ, ਕੈਂਸਰ, ਪਤਾ ਹੀ ਨਹੀਂ, ਸਮਝ ਵੀ ਨਹੀਂ ਆਉਂਦੀ ਡਾਕਟਰ ਨੂੰ ਕਿਹੜੀਆਂ ਕਿਹੜੀਆਂ ਬਿਮਾਰੀਆਂ ਲੋਕਾਂ ਨੂੰ ਚਿੰਬੜ ਰਹੀਆਂ ਆਹ ਜ਼ਹਿਰ ਦੇ ਨਾਲ, ਆਹ ਅੱਤਵਾਦ ਦੇ ਨਾਲ। ਆਹ ਦੇਖ ਲਓ, ਇੱਥੇ ਸੱਤ ਮੈਂਬਰੀ ਕਮੇਟੀ ਬਣੀ, ਵਿਧਾਨ ਸਭਾ ਦੀ ਕਮੇਟੀ ਬਣਾਈ ਗਈ, ਬੁੱਢੇ ਦਰਿਆ ਦੀ ਕਮੇਟੀ, ਸਪੀਕਰ ਕੁਲਤਾਰ ਸਿੰਘ ਸੰਧਵਾਂ ਦੀ ਅਗਵਾਈ 'ਚ ਚਾਰ ਪੰਜ ਐਮਐਲਏ ਇੱਥੋਂ ਦੇ ਲਏ ਗਏ, ਲੁਧਿਆਣੇ ਦੇ ਕੁਝ ਹੋਰ ਐਮਐਲਏ ਮੰਤਰੀ ਲਏ ਗਏ। ਢਾਈ ਸਾਲ ਹੋ ਗਏ, ਕੋਈ ਕਾਰਵਾਈ ਨਹੀਂ। ਸਾਡੇ ਨਾਲ ਐਸੇ ਥਾਂ ਦੇ ਉੱਤੇ ਮੈਂ ਸੋਲਾਂ ਦਾ ਇੱਥੇ ਆਉਣਾ, ਸੋਲਾਂ ਤੋਂ ਲੈ ਕੇ ਲਗਾਤਾਰ ਮੈਨੂੰ ਅੱਠ ਸਾਲ ਹੋ ਗਏ। ਸਾਡਾ ਕੁਲਤਾਰ ਸੰਧਵਾਂ ਵੀ, ਕਦੇ bhagwant maan ਵੀ, ਮੀਤ ਹੇਰ ਵੀ, ਚੀਮੇ ਵਰਗੇ, ਅਨਮੋਲ ਗਗਨ ਮਾਨ ਵਰਗੀਆਂ ਇੱਥੇ ਆ ਕੇ ਆਹ ਵੀਡੀਓ ਪਾਉਂਦੀਆਂ ਹੁੰਦੀਆਂ ਸੀ ਵੀ ਆਹ ਜ਼ਹਿਰ ਲੋਕਾਂ ਨੂੰ ਦਿੱਤਾ ਜਾ ਰਿਹਾ। ਹੁਣ ਇਹਦੀ ਸਰਕਾਰ ਹੈ, ਹੁਣ ਸਭ ਚੁੱਪ ਨੇ। ਕਿਉਂ? ਕਾਰਨ ਕੀ ਹੈ? ਉਹ ਦਿੱਲੀੋਂ ਫੋਨ ਖੜਕਦਾ, ਸਾਰਿਆਂ ਲੱਤਾਂ ਐ ਕੰਬਣ ਲੱਗ ਜਾਂਦੀਆਂ ਐ। ਇੱਥੇ ਕੋਈ ਮੰਤਰੀ, ਕੋਈ ਮੁੱਖ ਮੰਤਰੀ, ਕੋਈ ਐਮਐਲਏ, ਕੋਈ ਐਮਪੀ ਕੋਈ ਨਹੀਂ ਖੜਦਾ। ਬਲਵੀਰ ਸਿੰਘ ਸੀਚਾ ਰਾਜ ਸਭਾ ਮੈਂਬਰ ਚਾਰ ਵਾਰੀ ਇੱਥੋਂ ਆ ਕੇ ਮੁੜ ਗਿਆ। ਕਿੱਥੇ ਗਏ ਭਾਈ ਤੇਰੇ ਧਰਤੀ ਹਵਾ ਪਾਣੀ ਬਚਾਉਣ ਦੇ ਦਾਅਵੇ ਕਰਨ ਦੀਆਂ ਗੱਲਾਂ ਕਰਨ ਵਾਲੇ? ਮੈਨੂੰ ਕਹਿਣਗੇ ਤੂੰ ਬਲਵੀਰ ਸਿੰਘ ਸੀਚਾ ਨੂੰ ਐ ਬੋਲਦਾ। ਉਹ ਭਾਈ ਐਮਪੀ ਬਣਾਇਆ, ਰਾਜ ਸਭਾ ਦਾ ਐਮਪੀ ਆ, ਬੜੇ ਲੰਮੇ ਸਮੇਂ ਤੋਂ ਰੌਲਾ ਪਾਉਂਦੇ ਆ ਰਹੇ ਨੇ। ਇੱਥੇ ਕਿਉਂ ਨਹੀਂ, ਇੱਥੇ ਕਿਉਂ ਬੋਲਤੀ ਬੰਦ ਹੋ ਜਾਂਦੀ ਆ ਬਈ ਇਹਨਾਂ ਲੋਕਾਂ ਦੀ ਆ ਕੇ?
ਆ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲਾ ਬਿੱਟੂ, ਮੈਂ ਅਮਿਤ ਸ਼ਾਹ ਦਾ ਯਾਰ ਐ, ਮੈਂ ਮੋਦੀ ਦਾ ਯਾਰ ਐ, ਮੈਂ ਐਂ ਕਰ ਦੂੰ, ਮੈਂ punjab ਦਾ ਉਹ ਕਰ ਦੂੰ। ਜੇ ਤੇਰੇ 'ਚ ਜਾਨ ਹੈ, ਲੱਤਾਂ 'ਚ ਤੇਰੇ 'ਚ ਦਮ ਹੈ, ਮਰਦ ਦਾ ਬੱਚਾ ਹੈ, ਕੋਈ ਖੂਨ ਤਾਂ ਤੇਰਾ ਬੁੱਚਣ ਵਾਲਾ ਹੀ ਹੈ। ਉਹ ਮੈਨੂੰ ਪਤਾ ਹੀ ਹੈ ਤੇ ਹੋਣਾ ਕੱਖ ਨਹੀਂ, ਗੱਲਾਂ ਹੀ ਕੱਲੀਆਂ। ਤਾਂ ਆਹ ਜ਼ਹਿਰ, ਆਹ ਅੱਤਵਾਦ ਰੋਕ ਕੇ ਦਿਖਾ ਜਿਹੜਾ punjab ਨੂੰ ਮਾਰਿਆ ਜਾ ਰਿਹਾ ਆਹ ਕੈਂਸਰ ਦੇ ਨਾਲ, ਆਹ ਜ਼ਹਿਰ ਦੇ ਨਾਲ, ਆਹ ਜਿਹੜੀ punjab ਨਾਲ ਖੁਦਕੁਸ਼ੀ ਕੀਤੀ ਜਾ ਰਹੀ ਹੈ, ਇਹ ਰੋਕ ਕੇ ਦਿਖਾ ਤੇਰੇ 'ਚ ਹਿੰਮਤ ਹੈ। ਰਾਜੇ ਵੜਿੰਗ ਨੂੰ ਕਹਿਣਾ ਚਾਹੁੰਦਾ, ਐਮਪੀ ਆ ਤੂੰ, ਲੁਧਿਆਣਾ ਚੁਣਿਆ ਹੋਇਆ, ਕਦੇ ਚਾਹ ਪੀਣ ਲੱਗ ਗਿਆ ਬਹਿ ਕੇ ਆ ਕੇ ਆਪਣੀ ਰੇਹੜੀ ਤੇ, ਕਦੇ ਜੂਸ ਪੀਣ ਲੱਗ ਗਿਆ, ਕਦੇ ਸਮੋਸਾ ਖਾਣ ਲੱਗ ਗਿਆ। ਡਰਾਮੇ ਛੱਡ ਦੇ ਡਰਾਮੇ। ਕਦੇ interview 'ਚ ਕਹਿਣਾ ਕਿ ਮੇਰੀ ਘਰ ਵਾਲੀ, ਮੇਰੀ ਜਨਾਨੀ ਬਹੁਤ ਸੋਹਣੀ ਆ ਜੀ, ਲੋਕ ਇਹਨੂੰ ਦੇਖਣ ਆ ਜਾਂਦੇ ਸੀ ਰੈਲੀਆਂ 'ਚ। ਲੋਕ ਵੀ ਉਹੋ ਜਿਹੇ ਆ, ਲੋਕਾਂ ਕੋਲ ਮੁੱਦੇ ਕਿਹੜੇ ਆ? bhagwant maan ਦੇ ਗੱਪ, ਚੁਟਕਲੇ, ਕਹਾਣੀਆਂ, ਰਾਜੇ ਵੜਿੰਗ ਦੇ ਡਰਾਮੇ, ravneet bittu ਦੀਆਂ ਹੋਰ ਵੱਡੀਆਂ ਵੱਡੀਆਂ ਗੱਲਾਂ, ਗੱਪ। ਆਹ ਆਹ ਯਾਰ ਆਹੀ ਮੁੱਦੇ ਮੈਂ ਚੱਕਦਾ ਰਿਹਾ ਵੋਟਾਂ 'ਚ, ਆਹੀ ਮੁੱਦੇ ਮੈਂ ਚੱਕਦਾ ਰਿਹਾ। ਲੋਕੋ, ਤੁਹਾਡਾ ਧਰਤੀ ਹੇਠੋਂ ਪਾਣੀ ਮੁੱਕ ਗਿਆ, ਉਹ ਧਰਤੀ ਬੰਜਰ ਹੋ ਗਈ, ਤੁਹਾਡਾ ਪਾਣੀ ਜ਼ਹਿਰ ਬਣਾਤਾ, ਉਹ ਤੁਹਾਡੀਆਂ ਨਸਲਾਂ ਮਾਰੀਆਂ ਜਾ ਰਹੀਆਂ ਨੇ, ਤੁਹਾਨੂੰ ਬਰਬਾਦ ਕੀਤਾ ਜਾ ਰਿਹਾ, ਤੁਹਾਡੀ ਜੜ ਪੱਟੀ ਜਾ ਰਹੀ ਹੈ। ਨਾ ਤੁਹਾਡੀ ਧਰਤੀ, ਨਾ ਫਸਲਾਂ, ਨਾ ਕੱਖ ਨਹੀਂ ਰਹਿਣਾ ਓਏ। ਆਹ ਮੁੱਦੇ ਬਣੇ ਉਹ ਚੋਣਾਂ ਦੇ ਵਿੱਚ, ਆਹ ਮੁੱਦੇ ਹੁੰਦੇ ਆ ਚੋਣਾਂ ਦੇ: ਬੇਰੁਜ਼ਗਾਰੀ, ਪ੍ਰਵਾਸ, ਕਿਸਾਨੀ, ਮਜ਼ਦੂਰੀ, ਆਹ ਪਾਣੀ। ਪਹਿਲਾਂ ਪਾਣੀ ਜੀਓ ਹੈ ਜਤ ਹਰਿਆ ਸਭ ਕੋਏ। ਜੇ ਪਾਣੀ ਆ ਤਾਂ ਜੀਵਨ ਆ। ਗੁਰਬਾਣੀ ਕਹਿੰਦੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਉਹ ਤੁਹਾਡਾ ਪਿਓ ਮਾਰਿਆ ਜਾ ਰਿਹਾ, ਉਹ ਪਾਣੀ ਆ ਦੇਖੋ, ਆਹ ਆਉਂਦਾ ਸਤਲੁਜ ਤੇ ਆਹ ਆ ਗਿਆ ਇੱਥੇ ਬੁੱਢਾ ਦਰਿਆ, ਆ ਬਲੀਪੁਰ ਪਿੰਡ ਖੜੇ ਆ। ਐਲਾਨ ਸੁਣ ਲਓ ਹੁਣ punjab ਦੇ ਲੋਕੋ, ਜੇ ਤੁਸੀਂ ਆਪਣੀਆਂ ਨਸਲਾਂ ਬਚਾਉਣਾ ਚਾਹੁੰਦੇ ਆ, ਮਾੜੀ ਮੋਟੀ ਤੁਹਾਡੇ ਅੰਦਰ ਇੱਥੇ ਕੋਈ ਦਰਦ ਹੈਗਾ ਆਪਣੀਆਂ ਨਸਲਾਂ ਖਾਤਰ, ਕੱਲੇ ਪੈਸੇ ਮਗਰ ਨਾ ਭੱਜੇ ਫਿਰੋ, ਪੈਸੇ ਲਾ ਕੇ ਵੀ ਆਪਣੇ ਜਵਾਕ ਨਹੀਂ ਬਚਾ ਸਕੋਗੇ। ਓਏ ਡਾਕਟਰਾਂ ਦੇ ਘਰ ਭਰੀ ਜਾਂਦੇ ਹੋ, ਹਸਪਤਾਲ ਭਰੇ ਪਏ ਆ, ਤੁਹਾਡੇ ਜਵਾਕ ਮਰੀ ਜਾਂਦੇ, ਤੁਸੀਂ ਆਪ ਮਰੀ ਜਾਂਦੇ ਹੋ ਬਿਮਾਰੀਆਂ ਦੇ ਨਾਲ। ਪੰਦਰਾਂ ਅਗਸਤ ਨੂੰ ਐਲਾਨ ਕੀਤਾ ਸਾਰਿਆਂ ਨੇ ਇੱਥੇ ਇਕੱਠੇ ਹੋ ਕੇ, ਪੰਦਰਾਂ ਅਗਸਤ ਨੂੰ ਮਾਰਚ ਰੱਖਿਆ ਕਰਤਾਰ ਸਿੰਘ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਬੁੱਤ ਤੋਂ ਲੈ ਕੇ ਸ਼ਹੀਦ ਊਧਮ ਸਿੰਘ ਦੇ ਬੁੱਤ ਤੱਕ। ਪੰਦਰਾਂ ਅਗਸਤ ਨੂੰ ਲੁਧਿਆਣੇ ਇਕੱਠਾ ਹੋਣਾ। ਪੰਦਰਾਂ ਸਤੰਬਰ ਤੱਕ ਜੇ ਸਰਕਾਰ ਆਹ ਜ਼ਹਿਰ, ਆਹ ਬੁੱਢਾ ਨਾਲਾ ਬੰਦ ਨਹੀਂ ਕਰਦੀ, ਇਹਦੇ ਚ ਆਹ ਸਤਲੁਜ ਚ ਪੈਣ ਤੋਂ ਪੰਦਰਾਂ ਸਤੰਬਰ ਨੂੰ ਬੰਨ ਮਾਰਾਂਗੇ ਉੱਥੇ ਬੁੱਢੇ ਦਰਿਆ ਦੀ ਬਿਲਕੁਲ ਜੜ 'ਚ, ਜਿੱਥੋਂ ਲੁਧਿਆਣੇ ਦੇ ਵਿੱਚ ਵੜਦਾ ਉੱਥੇ ਮਾਰਾਂਗੇ ਬੰਨ, ਇੱਥੇ ਨਹੀਂ, ਇਹ ਲੋਕਾਂ ਦੇ ਖੇਤਾਂ 'ਚ ਵੜ ਜੂਗਾ, ਉੱਥੇ ਮਾਰਾਂਗੇ। punjab ਦੇ ਦਰਦਮੰਦ ਲੋਕੋ, punjab ਦੇ ਗੈਰਤਮੰਦ ਲੋਕੋ, punjab ਦੇ ਅਣਖੀ ਜੁਝਾਰੂ ਲੋਕੋ, ਆਪਣੀ ਅਣਖ ਨੂੰ ਝੰਜੋੜਾ ਮਾਰੋ ਅੰਦਰੋਂ, ਹਲੂਣਾ ਮਾਰੋ ਅੰਦਰੋਂ। ਉਹ ਮਰੀ ਜਾਂਦੇ ਹੋ ਘਰਾਂ ਦੇ ਕੁੰਡੇ ਲਾ ਕੇ, ਨਹੀਂ ਉਹ ਗੱਲ ਬਣਨੀ, ਘਰਾਂ 'ਚ ਬੈਠੇ ਹੀ ਮਰ ਜਾਓਗੇ ਆ ਪਾਣੀ ਪੀ ਕੇ। ਓਏ ਚੌਵੀ ਘੰਟੇ ਦਾ ਆਪਾਂ ਪਾਣੀ ਵਰਤਦੇ ਆਂ, ਫਸਲਾਂ ਨੂੰ ਪਾਣੀ, ਅਨਾਜ ਪਾਣੀ, ਉਹ ਆਪਾਂ ਕਣਕਾਂ ਪਾਣੀ ਵਾਲੀਆਂ ਹੀ ਪੀਂਦੇ ਆ, ਖਾਂਦੇ ਆ। ਓਏ ਉਹੀ ਤੁਸੀਂ ਦਾਲਾਂ ਸਬਜ਼ੀਆਂ ਨੂੰ ਲਾਉਂਦੇ, ਉਹੀ ਦਾਲਾਂ ਸਬਜ਼ੀਆਂ ਖਾਂਦੇ ਆ, ਉਹੀ ਪਤਾ ਉਹ ਤੁਹਾਡੀ ਧਰਤੀ ਨੂੰ ਵੀ ਕੈਂਸਰ ਹੋ ਗਿਆ ਓਏ, ਤੁਹਾਡੇ ਬਾਂਝਪਣ ਆਉਣ ਲੱਗ ਗਿਆ ਓਏ, ਬੱਚੇ ਪੈਦਾ ਹੋਣੋਂ ਹਟ ਗਏ ਸਾਡੀਆਂ ਕੁੜੀਆਂ ਬੁੜੀਆਂ ਕੋਲੋਂ। ਸਾਡੇ ਨੌਜਵਾਨਾਂ ਦੇ ਵਿੱਚ ਹਾਰਮੋਨ, ਸਾਡੇ ਤੱਤ ਖਤਮ ਹੋ ਗਏ, ਸ਼ੁਕਰਾਣੂ ਖਤਮ ਹੋ ਗਏ ਬੱਚਾ ਪੈਦਾ ਕਰਨ ਵਾਲੇ, ਆਹ ਪਾਣੀ ਜ਼ਹਿਰਾਂ ਪੀ ਕੇ। ਓਏ ਸੋ ਇਸ ਕਰਕੇ ਪੰਦਰਾਂ ਅਗਸਤ ਤੇ ਪੰਦਰਾਂ ਸਤੰਬਰ ਦੋ ਤਰੀਕਾਂ ਅਸੀਂ ਐਲਾਨ ਕੀਤੀਆਂ। ਜੇ ਪੰਦਰਾਂ ਸਤੰਬਰ ਤੱਕ ਇਹ ਹੱਲ ਨਹੀਂ ਹੁੰਦਾ, ਪੰਦਰਾਂ ਸਤੰਬਰ ਨੂੰ ਬੰਨ ਮਾਰਾਂਗੇ। ਉਹਦੇ ਪੈਰ ਜੁੱਤੀ ਨਾ ਪਾਇਆ ਓਏ। ਇਹ ਮਸਲਾ ਮਨੁੱਖਤਾ ਦੀ ਭਲਾਈ ਦਾ ਓਏ। ਪਾਣੀ ਹਿੰਦੂ, ਮੁਸਲਮਾਨ, ਸਿੱਖ ਨੇ ਸਭ ਨੇ ਪੀਣਾ, ਅਮੀਰ ਨੇ, ਗਰੀਬ ਨੇ, ਸਭ ਨੇ ਪੀਣਾ। ਪਾਣੀ ਦੀ ਕੋਈ ਧਰਮ, ਕੋਈ ਜਾਤ ਨਹੀਂ। ਪਾਣੀ ਹਰ ਇੱਕ ਇਨਸਾਨ ਨੂੰ, ਜੀਵ ਜੰਤੂ ਨੂੰ, ਪਸ਼ੂ ਪੰਛੀ ਨੂੰ, ਬਨਸਪਤੀ ਨੂੰ, ਅਨਾਜਾਂ ਨੂੰ, ਫਸਲਾਂ ਨੂੰ, ਸਾਰਿਆਂ ਨੂੰ ਜੀਵਨ ਬਖਸ਼ਦਾ ਓਏ। ਇਸ ਲਈ ਤੁਹਾਡਾ ਹਰ ਇੱਕ ਦਾ ਫਰਜ਼ ਬਣਦਾ ਓਏ, ਇਹ ਸਾਰੇ ਕਾਹੇ ਤੋਂ ਉੱਪਰ ਉੱਠ ਕੇ ਆਪਣੀਆਂ ਨਸਲਾਂ, ਫਸਲਾਂ, ਇਹ ਧਰਤੀ ਵਿਰਾਸਤ ਬਚਾਉਣ ਬਚਾਉਣ ਦੇ ਲਈ ਪੰਦਰਾਂ ਸਤੰਬਰ ਨੂੰ ਤੇ ਪੰਦਰਾਂ ਅਗਸਤ ਨੂੰ ਸਾਡਾ ਸਾਥ ਦਿਓ। ਉਦੋਂ ਪਹਿਲਾਂ ਸਾਰੇ ਐਮਐਲਏ ਨੂੰ ਮਿਲਾਂਗੇ। ਉਦੋਂ ਪਹਿਲਾਂ ਅਸੀਂ ਆਹ ਇੱਥੋਂ ਕੈਂਟਰ ਭਰ ਕੇ ਲੈ ਕੇ ਜਾਇਆ ਕਰਾਂਗੇ ਪਾਣੀ ਦਾ। ਹਰ ਇੱਕ ਐਮਐਲਏ ਦੇ ਬਾਹਰ 'ਚ ਖੜਾ ਕਰਾਂਗੇ ਜਾ ਕੇ ਵੀ ਆਹ ਚੱਕੋ, ਇਹ ਪਾਣੀ ਪੀਓ, ਤੇਰੇ ਨਾਲ ਨਹਾਓ, ਆਪਣੇ ਜਵਾਕਾਂ ਨੂੰ ਪਿਆਓ ਨਾਲੇ ਜੇ ਤੁਸੀਂ ਲੋਕਾਂ ਦੇ ਜਵਾਕਾਂ ਨੂੰ ਪਿਆ ਰਹੇ ਆ। ਨਾ ਮੰਨਣਗੇ ਉਹਨਾਂ ਨੇ ਬਾਹਰ ਢੇਰੀ ਕਰਕੇ ਆਵਾਂਗੇ। ਇੱਥੇ ਬਾਈ ਖੜਿਆ ਨਹੀਂ ਜਾਂਦਾ, ਇੱਥੇ ਐਡੀ ਦੂਰ ਖੜੇ ਆ, ਇੱਥੋਂ ਹਵਾ ਚੜ੍ਹਦੀ ਆ, ਨੱਕ ਨੂੰ ਮੁਸ਼ਕਾਂ, ਸੰਘ ਮੱਚਦਾ, ਅੱਖਾਂ ਮੱਚਦੀਆਂ। ਕੋਈ ਰਾਤ ਮੈਨੂੰ ਲੱਗਦਾ ਤੁਸੀਂ ਪਾ ਦਿਓ ਇੱਕ ਬੰਦਾ ਇਹ ਮੰਜਾ ਤੜਕੇ ਨੂੰ ਮਰਿਆ ਪਿਆ ਚੱਕੋਗੇ। ਆ ਉੱਤੇ ਇੰਨੀ ਉੱਤੋਂ ਖੜੇ ਤੇ ਇਹ ਲੋਕ ਪੀਂਦੇ ਆ ਬਾਈ ਪਾਣੀ, ਜਿਹੜੇ ਕੋਲ ਖੜਿਆ ਵੀ ਨਹੀਂ ਜਾਂਦਾ ਯਾਰ। ਸੋ punjab ਦੇ ਲੋਕੋ, ਲਾਮਬੰਦੀ ਕਰਨੀ ਤੁਹਾਡੇ ਪਿੰਡਾਂ ਚ ਆਵਾਂਗੇ। ਸਾਡਾ ਸਫ਼ਰ ਤੁਹਾਨੂੰ ਪਹਿਲੇ ਕਿਹਾ ਸੀ, ਠੀਕ ਆ, ਲੋਕਾਂ ਨੇ ਫਤਵਾ ਨਹੀਂ ਦਿੱਤਾ, ਪਰ ਅੰਦਰ ਦਰਦ ਆ। ਕਦੇ ਵੀ ਇਹ ਜ਼ਿੰਦਗੀ ਆਖਰੀ ਸਾਹ ਤੱਕ ਲੜੂਗੀ punjab ਲਈ। ਜਿੰਨਾ ਚਿਰ ਸਾਹ ਧੜਕਦੇ ਆ, ਜ਼ਿੰਦਗੀ ਚੱਲਦੀ ਆ, ਰਗਾਂ 'ਚ ਖੂਨ ਦੌੜਦਾ, ਉਹਨਾਂ ਲਈ punjab, ਉਹਨਾਂ ਚਿਰ punjab ਲਈ ਲੜਦੇ ਰਵਾਂਗੇ। ਫਿਰ ਸਟਾਰਟ ਆ, ਫਿਰ ਤਿਆਰ ਆ ਮੈਦਾਨ ਦੇ, ਜੰਗ ਦੇ ਮੈਦਾਨ ਦੇ ਵਿੱਚ ਲੜਨ ਲਈ। ਸਰਕਾਰ ਨੂੰ ਅਪੀਲ ਹੈ, ਚੇਤਾਵਨੀ ਹੈ ਸੰਘਰਸ਼ ਦੀ ਕਿ ਜੇ ਨਾ ਰੋਕਿਆ, ਹੁਣ ਇੱਕ ਪਾਸਾ ਕਰਕੇ ਹਟਾਂਗੇ। ਚਾਹੇ ਸਾਨੂੰ ਚੱਕ ਕੇ ਜੇਲ੍ਹਾਂ 'ਚ ਬੰਦ ਕਰ ਦਿਓ, ਪਰਚੇ ਦੇ ਦਿਓ, ਸਿਰ ਪਾੜ ਦਿਓ, ਸਿਰ ਪਾੜ ਦਿਓ, ਜੋ ਮਰਜ਼ੀ ਧਾਰਾਵਾਂ ਲਾ ਦਿਓ, ਤੇ ਚਾਹੇ ਅਸੀਂ ਫਿਰ ਪੰਦਰਾਂ ਸਤੰਬਰ ਨੂੰ ਅਸੀਂ ਇਹ ਹੁਣ ਬੰਦ ਕਰਾਂਗੇ ਬਾਈ ਬੁੱਢਾ ਦਰਿਆ, ਜੋ ਮਰਜ਼ੀ ਹੋ ਜੇ। ਉਹਦੇ punjab ਦੇ ਲੋਕਾਂ ਨੂੰ, ਖਾਸ ਤੌਰ ਤੇ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦਾ, ਫਸਲਾਂ ਮੁਆਵਜ਼ਿਆਂ ਨੂੰ ਪਿੱਟਦੇ ਫਿਰਦੇ ਹੋ, ਰੋਂਦੇ ਫਿਰਦੇ ਹੋ, ਬਾਰਡਰਾਂ 'ਤੇ ਡਾਂਗਾਂ ਗੋਲੀਆਂ ਖਾਈ ਜਾਂਦੇ ਹੋ। ਉਹ ਜੇ ਸਾਡੀਆਂ ਨਸਲਾਂ ਨਾ ਬਚੀਆਂ, ਆਹ ਜ਼ਹਿਰਾਂ ਦੇ ਦੇ ਕੇ ਮਾਰਤਾ, ਕਿਹੜੀਆਂ ਫਸਲਾਂ, ਕਿਹੜੇ ਮੁਆਵਜ਼ੇ, ਕਿਹੜੀਆਂ ਜ਼ਮੀਨਾਂ ਦੀ ਗੱਲ ਕਰਦੇ ਹੋ? ਸੋਨੂੰ ਅਪੀਲ ਆ, ਅਸਲ ਮੁੱਦੇ ਵੀ ਲੜਨ ਵਾਲੇ ਹੈਗੇ ਆ, ਇਕੱਲੇ ਉੱਥੇ ਨਾ ਧਿਆਨ ਆਪਣਾ ਕੇਂਦਰਿਤ ਕਰੋ। ਸਾਰਿਆਂ ਨੂੰ ਅਪੀਲ ਹੈ। ਹੁਣ ਮੈਂ ਵਿਰੋਧੀ ਧਿਰਾਂ ਵੀ ਦੇਖਦਾ, ਵਿਰੋਧੀ ਧਿਰਾਂ ਹਮੇਸ਼ਾ ਸਿਆਸਤ ਹੀ ਕਰਦੀਆਂ ਕਿ ਸਾਡੇ ਨਾਲ ਖੜ ਕੇ। ਮੈਂ ਕਹਿਣਾ ਇਹ ਮਨੁੱਖਤਾ ਦੀ ਭਲਾਈ ਦੀ ਗੱਲ ਹੈ, ਕੋਈ ਧੜੇਬਾਜ਼ੀਆਂ ਦੀ ਗੱਲ ਨਹੀਂ ਹੈ, ਕੋਈ ਪਾਰਟੀਆਂ ਸਿਆਸੀ ਤਰ੍ਹਾਂ ਦੀ ਗੱਲ ਨਹੀਂ ਹੈ। ਹਰ ਬੰਦੇ ਨੂੰ ਸਾਥ ਦੇਣਾ ਚਾਹੀਦਾ, ਪਹਿਲ ਕਦਮੀ ਕਰਨੀ ਚਾਹੀਦੀ ਹੈ। ਪੰਦਰਾਂ ਸਤੰਬਰ ਤੇ ਪੰਦਰਾਂ ਅਗਸਤ ਦੋ ਤਰੀਕਾਂ ਯਾਦ ਰੱਖਿਓ, ਦੋ ਤਰੀਕਾਂ। ਪੰਦਰਾਂ ਸਤੰਬਰ ਨੂੰ ਹਰ ਹਾਲ ਦੇ ਵਿੱਚ ਕਿ ਕੋਈ ਟਿੱਪਰ ਹੈ, ਟਰੈਕਟਰ ਹੈ, ਟਰਾਲੀ ਹੈ, ਗੱਡੀ ਹੈ, ਜਿਹੜਾ ਮਰਜ਼ੀ ਸਾਧਨ ਆ ਤੁਹਾਡੇ ਕੋਲੇ, ਲੈ ਕੇ ਇੱਧਰ ਨੂੰ ਚਾਲੇ ਪਾ ਜਾਓ, ਜੇਸੀਬੀਆਂ ਲੈ ਕੇ ਇੱਧਰ ਨੂੰ ਚਾਲੇ ਪਾ ਜਾਓ। ਪੰਦਰਾਂ ਸਤੰਬਰ ਨੂੰ ਬੰਨ ਮਾਰਨ ਜਾ ਰਹੇ ਹਾਂ ਬੁੱਢੇ ਦਰਿਆ ਦੇ ਵਿੱਚ। ਹੁਣ ਇਹ ਬਹੁਤ ਹੋ ਗਿਆ, ਹੁਣ ਇਹ ਬਰਦਾਸ਼ਤ ਦੀ ਹੱਦ ਤੋਂ ਟੱਪ ਗਿਆ, ਹੁਣ ਇਹ ਬਰਦਾਸ਼ਤ ਨਹੀਂ ਕਰਾਂਗੇ। ਹੁਣ ਹਰ ਹਾਲ ਦੇ ਵਿੱਚ ਇੱਕ ਬੂੰਦ ਪਾਣੀ, ਦੁਨੀਆ ਦਾ ਕਾਨੂੰਨ ਕਹਿੰਦਾ ਹੈ, ਭਾਰਤ ਦਾ ਕਾਨੂੰਨ ਕਹਿੰਦਾ ਹੈ ਕਿ ਤੁਸੀਂ ਇੱਕ ਬੂੰਦ ਪਾਣੀ ਪੀਣ ਵਾਲੇ ਪਾਣੀ 'ਚ, ਸਾਫ਼ ਪਾਣੀ 'ਚ ਕਿਸੇ ਵੀ ਕੈਮੀਕਲ ਦੀ ਜ਼ਹਿਰ ਦੀ ਪਾਣੀ, ਉਹ ਇੱਥੇ ਲੱਖਾਂ ਨਹੀਂ, ਉਹ ਕਈ ਕਰੋੜਾਂ ਲੀਟਰ ਰੋਜ਼ ਪਾਈ ਜਾਂਦੇ ਆ ਓਏ, ਕੋਈ ਸੁਣਵਾਈ ਨਹੀਂ।
ਸੋ ਇਸ ਕਰਕੇ ਯਾਦ ਰੱਖਿਓ, ਮਿਲਦੇ ਹਾਂ ਪੰਦਰਾਂ ਅਗਸਤ ਤੇ ਪੰਦਰਾਂ ਸਤੰਬਰ ਨੂੰ। ਉਦੋਂ ਪਹਿਲਾਂ ਵੀ ਤਿਆਰੀ ਕਰਨ ਲਈ ਮਿਲਾਂਗੇ। ਵੱਧ ਤੋਂ ਵੱਧ ਸਾਥ ਦਿਓ ਜਿਹੜੇ। ਧੰਨਵਾਦ। ਸਮੇਂ ਸਮੇਂ ਜਾਣਕਾਰੀ ਦਿੰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਸਤਲੁਜ ਦਰਿਆ ਦੇ ਵਿੱਚ ਦੋਸਤੋ ਜੋ ਇਹ ਬੁੱਢੇ ਦਰਿਆ ਦਾ ਜੋ ਇਹ ਗੰਦਾ ਪਾਣੀ, ਫੈਕਟਰੀਆਂ ਵਾਲਾ ਜ਼ਹਿਰੀਲਾ ਪ੍ਰਦੂਸ਼ਿਤ ਪਾਣੀ ਪੈ ਰਿਹਾ ਹੈ, ਇਸ ਮਸਲੇ ਨੂੰ ਲੈ ਕੇ ਦੋਸਤੋ ਜੋ ਵੀ ਲੱਖੇ ਸਿਧਾਣੇ ਨੇ punjab ਦੇ ਲੀਡਰਾਂ ਉੱਪਰ ਸਵਾਲ ਚੁੱਕੇ, ਨਾਲ ਹੀ ਦੋਸਤੋ punjab ਦੇ ਲੋਕਾਂ ਨੂੰ ਇਕੱਠ ਕਰਨ ਦੇ ਲਈ ਕਿਹਾ। ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel Max T V ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।